चला जा, जा, जा। तू जैसे मर्जी घसेट, जब कुत्तों में वो हाल नहीं कर देता तेरे चारों नु, तो तू तेरा मेरे जुबान से कुत्ता पाल ली। तेरा मेरा नहीं, कुत्ते मंगो सारे तेरा हाल हो जाना, मर जाना जवान फिर फिर के। एक बार तो कुत्ते का हाल होया, उसका भी होया, तेरा भी होना। घर नहीं बसना तेरा कदे भी तीनों दा। हाँ तेरा। चल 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 थाने चल, अब चल थाने में बैठ के अब करके चल चल। ए माता चल अब थाने चल। चल तेरे को भी देंगे 50 लाख।
ਹੋਇਆ ਕੁਝ ਨਹੀਂ, ਮੈਂ ਸੋਈ ਸੀ ਘਰ 'ਚ, 12 ਵੱਜ ਰਹੇ ਸੀ। ਮੈਨੂੰ ਲੱਗਿਆ ਮੇਰਾ ਭਰਾ ਸਕੂਲੋਂ ਆਇਆ, ਮੈਂ ਗੇਟ ਖੋਲ੍ਹਿਆ। ਜਦੋਂ ਗੇਟ ਵਜਾਇਆ ਗਿਆ, ਉਹ ਤਿੰਨ ਬੰਦੇ ਸੀ, ਨਿੱਕੀ ਦਾ ਬੇਟਾ ਸੀਗਾ, ਮੇਰਾ ਡੈਡੀ ਸੀਗਾ ਤੇ ਇੱਕ ਬੰਦਾ ਹੋਰ ਸੀਗਾ ਦੁੱਧ ਵਾਲਾ, ਮਹੱਲੇ ਦਾ ਹੀ ਹੈਗਾ। ਉਹ ਤਿੰਨੋਂ ਅੰਦਰ ਵੜ ਗਏ ਤੇ ਜਦੋਂ ਮੈਂ ਆਪਣੇ ਬਿਸਤਰ ਤੋਂ ਫੋਨ ਲੈਣ ਗਈ, ਬਿਸਤਰ 'ਤੇ ਹੀ ਮੈਨੂੰ ਤਿੰਨੋਂ ਨੇ ਕੁੱਟਣ ਸ਼ੁਰੂ ਕਰ ਦਿੱਤਾ। ਫੋਨ ਖੋਹ ਲਿਆ ਤੇ ਜਦੋਂ ਕੁੱਟਿਆ ਨਾ, ਇੰਨੀ ਜ਼ੋਰ ਦੀ ਮੈਨੂੰ ਨੀਚੇ ਥੱਲੇ ਸੁੱਟਤਾ, ਮੇਰੇ ਸਿਰ 'ਤੇ ਸੱਟ ਵੱਜ ਗਈ। ਥੋੜ੍ਹੀ ਦੇਰ ਬਾਅਦ ਮੈਂ ਉੱਠ ਕੇ ਚੀਕਾਂ ਮਾਰਨ ਲੱਗੀ, ਗਲੀ ਮੁਹੱਲੇ ਦੇ ਬੰਦੇ ਸਾਰੇ ਇਕੱਠੇ ਹੋ ਗਏ। ਉਸ ਤੋਂ ਬਾਅਦ ਸਾਰੇ ਮੈਨੂੰ ਮਤਲਬ ਜਨਾਨੀਆਂ ਜਿੱਦਾਂ 10 ਜਨਾਨੀਆਂ ਘਰ ਤੋਂ ਬਾਹਰ ਆਈ ਸੀ, ਸਾਰਿਆਂ ਨੇ ਮੇਰਾ ਹੱਥ ਫੜ ਲਿਆ। ਜਦੋਂ ਮੈਂ ਚੀਕਾਂ ਮਾਰਦੀ, ਮੈਨੂੰ ਥੱਪੜ ਮਾਰਦੀ ਸੀਗੀ। ਉਸ ਤੋਂ ਬਾਅਦ ਸਾਰਾ ਸਮਾਨ ਘਰ ਤੋਂ ਬਾਹਰ ਲੈ ਗਏ ਤੇ ਬਾਅਦ 'ਚ ਮੇਰਾ ਡੈਡੀ ਕਹਿੰਦਾ ਕਿ ਮੈਂ ਤੈਨੂੰ ਕੁਛ ਨਹੀਂ ਦਊਂਗਾ, ਜਿਹੜਾ ਮਰਜ਼ੀ ਕੁਛ ਕਰ ਲੈ। ਉਸ ਤੋਂ ਬਾਅਦ ਸਾਰੇ ਚਲੇ ਗਏ।
ਅੱਛਾ, ਕਾਰਨ ਕੀ ਰਹੇ ਲੜਾਈ ਦੇ?
ਮੇਰੇ
ਤੁਹਾਨੂੰ ਕੁੱਟਿਆ ਕਿਉਂ ਆ ਕੇ?
ਉਹ ਜਨਾਨੀ ਕਹਿੰਦੀ ਇਹ ਘਰ ਮੇਰਾ ਆ। ਮੈਂ ਕਿਹਾ ਘਰ ਜੀ ਮੁਹੱਲੇ ਦੀ ਹੈਗੀ ਆ, ਉਸ ਦਾ ਨਾਮ ਨਿੱਕੀ ਹੈਗਾ।
ਕਿਹੜੀ ਜਨਾਨੀ ਹੈ ਜੀ? ਅੱਛਾ, ਤੇ ਉਹਨਾਂ ਦਾ ਕੀ ਰੋਲ ਆ ਮਤਲਬ ਕਿ ਇਹਦੇ ਵਿੱਚ ਜਿਹੜਾ ਮਕਾਨ ਜਿਹੜੇ ਤੁਸੀਂ ਰਹਿੰਦੇ ਹੋ?
ਉਹ ਪਹਿਲਾਂ ਕਮੇਟੀ ਖੇਡਦੀ ਸੀਗੀ।
ਅੱਛਾ।
ਪਹਿਲਾਂ ਉਸ ਡੈਡੀ ਦੇ ਨਾਲ ਕਮੇਟੀ ਖੇਡਦੀ ਸੀਗੀ, ਕਹਿੰਦੀ ਮੇਰਾ ਕੁਝ ਪੈਸਾ ਬਾਕੀ ਹੈ, ਕੁਝ ਪੈਸਾ ਬਾਕੀ ਹੈ।
ਅੱਛਾ।
ਉਸਦੇ ਚੱਕਰ 'ਚ ਸਾਰਾ ਘਰ ਚਾਹੁੰਦੀ ਆ ਉਹ।
ਅੱਛਾ, ਠੀਕ ਹੈ ਜੀ। ਤੇ ਹੁਣ ਮਤਲਬ ਕਿ ਇੱਥੇ ਤੁਸੀਂ ਕੰਪਲੇਂਟ ਵਗੈਰਾ ਕੀਤੀ ਹੈ?
वो कागज दिखाते नहीं है पाजी,
ਹਾਂਜੀ, 24 ਤਰੀਕ ਨੂੰ ਪਿਛਲੇ ਮਹੀਨੇ ਕੀਤੀ ਸੀਗੀ ਮੈਂ।
ਕੰਪਲੇਂਟ ਕੀਤੀ? ਅੱਛਾ, ਤੇ ਹੁਣ ਦੁਬਾਰਾ ਜਦੋਂ ਤੁਹਾਡੇ ਨਾਲ ਮਾਰ ਕੁਟਾਈ ਕੀਤੀ ਗਈ ਹੈ, ਤੁਸੀਂ ਕੋਈ ਕੰਪਲੇਂਟ ਵਗੈਰਾ ਕੀਤੀ ਹੈ?
ਮੇਰੇ ਤੋਂ ਫੋਨ ਖੋਹ ਲਿਆ, ਮੈਨੂੰ ਬਾਹਰ ਨਹੀਂ ਜਾਣ ਦਿੱਤਾ। ਜਦੋਂ ਉਹ ਭੱਜ ਗਏ ਸਾਰੇ, ਉਸ ਤੋਂ ਬਾਅਦ ਮੇਰਾ ਫੋਨ ਦੇ ਕੇ ਗਏ ਨੇ, ਨਹੀਂ ਤਾਂ ਨਹੀਂ ਦਿੱਤਾ ਸੀ।
ਅੱਛਾ।
ਪਹਿਲਾਂ ਮੈਨੂੰ ਕੁੱਟ ਰਹੇ ਸੀ ਬਸ ਫੜ ਕੇ ਹੀ।
ਅੱਛਾ, ਹੁਣ ਮਤਲਬ ਕਿ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਤੁਸੀਂ?
ਪ੍ਰਸ਼ਾਸਨ ਤੋਂ ਆਹੀ ਮੰਗ ਕਰਦੇ ਆ, ਅਸੀਂ ਉਹਨਾਂ ਦੇ ਬੱਚੇ ਹੈਗੇ ਜੀ, ਜ਼ਮੀਨ ਵੇਚਤੀ ਆ ਤਾਂ ਅੱਧੀ ਵੇਚੇ, ਅੱਧੇ ਪੈਸੇ ਉਹਨਾਂ ਦੇ ਬਣਦੇ ਨਹੀਂ, ਸਾਡਾ ਵੀ ਹਿੱਸਾ ਹੱਕ ਬਣਦਾ ਆ।
नहीं पूरा नहीं जमीन
ਇੱਦਾਂ ਥੋੜ੍ਹੀ ਨਾ ਘਰ ਤੋਂ ਮਾਰ ਕੁੱਟ ਕੇ ਸਾਨੂੰ ਕੱਢ ਦੇਣਗੇ। ਆ ਸਾਡਾ ਹੱਕ ਕਿੱਥੇ ਗਿਆ?
ਅੱਛਾ।
ਕਾਨੂੰਨ ਕਿੱਥੇ ਗਿਆ? ਕਾਨੂੰਨ ਸਾਨੂੰ ਹੱਕ ਦਿਲਾਵੇ।
ਨਹੀਂ, ਹੁਣ ਮਤਲਬ ਕਿ ਤੁਹਾਨੂੰ ਘਰ ਤੋਂ ਬਾਹਰ ਕੱਢ ਦਿੱਤਾ ਗਿਆ, ਤੁਹਾਡਾ ਸਮਾਨ ਵਗੈਰਾ ਵੀ ਲੈ ਗਏ ਨੇ?
ਸਾਰਾ ਸਮਾਨ, ਸਾਰੇ ਪੈਸੇ, ਮੰਮੀ ਤੇ ਦੀਦੀ ਕੰਮ ਕਰਦੇ ਆ, ਉਹਨਾਂ ਦਾ ਵਿਆਹ ਹੋਇਆ, ਉਹਨਾਂ ਦੇ ਜੇਵਰ, ਮੰਮੀ ਦੇ ਜੇਵਰ ਸਾਰੇ ਉਸ 'ਚ ਪਏ ਹੋਏ ਨੇ, ਸਾਰਾ ਲੈ ਕੇ ਚਲੇ ਗਏ ਆ।
सारा सामान पाजी ले गए, एक सामान नहीं रहने दिया पाजी हमारा, पूरा जेवर हमारा ले गए उठा के।
ਠੀਕ ਹੈ।
मेरे हम तो ड्यूटी चले गए थे पाजी, बच्चे को हमारे पे एक लड़की गई थी ड्यूटी, एक लड़का गए थे पढ़ने, और एक लड़की मेरी घर पर थी और लड़की के वो गला दबा के 10 जने लेडीज और 10 जेंट्स आके गला दबा के लड़की के 4 जने पकड़े थे।
ਹਾਂਜੀ। ਹਾਂ। ਹਾਂ।
सारे वो लड़की के मोबाइल भी छीन लिए और सब निकाल के और इसको सारा सामान अपना गाड़ी लेके आया, गाड़ी पर चढ़ के मेरा वो जेवर तेवर पैसे कौड़ी सारा चीज उठा के वो ले गया उठा के।
अच्छा, आपका सारा सामान ले गए वहाँ से?
ਜਿੰਨੇ
सारा सामान जेवर को पूरा ले गए पाजी, एक भी सामान नहीं रहने दिए, पूरा जेवर ले गए और लगा दिए हैं,
ਕੱਪੜੇ ਬਚੇ ਆ, ਜਦੋਂ ਉਹਦਾ ਮੁੰਡਾ ਕੱਪੜੇ ਕੱਢਣ ਲੱਗ ਗਿਆ, ਕਹਿੰਦਾ ਇਹਨੂੰ ਅੱਗ ਲਾਵਾਂਗੇ, ਇਹਨੂੰ ਰਹਿਣ ਦੇ, ਕੱਪੜਿਆਂ ਨੂੰ, ਕਿਤਾਬਾਂ ਨੂੰ ਅੱਗ ਲਾਵਾਂਗੇ।
ਅੱਛਾ ਜੀ।
सील लगा के गए, सरकारी सील कर रहे हैं, मार दिए हैं, सरकारी सील वो मैडम हो गई है।
ਨਹੀਂ, ਸੀਲ ਵਾਲਾ ਮਸ਼ੀਨ ਲੈ ਕੇ ਆਏ ਸੀ, ਸੀਲ ਬਸ ਲੋਹੇ ਨਾਲ ਕਰਤਾ ਹੈ, ਵੈਲਡਿੰਗ ਕੀਤੀ ਹੋਈ ਹੈ।
सील वाला मशीन लेके आए हैं, मेरे घर में सील लगा दिए पाजी।
ਵੈਲਡਿੰਗ ਮਸ਼ੀਨ ਲੈ ਕੇ ਆਏ ਸੀਗੇ ਜੀ?
हाँ, सील वाला मशीन लेके आए हुए हैं।
ਹਾਂਜੀ, ਵੈਲਡਿੰਗ ਮਸ਼ੀਨ ਲੈ ਕੇ ਆਏ ਸੀ।
ਜਿਹੜਾ ਤੁਸੀਂ ਕਰ ਰਹੇ।
ਮਾਮਲਾ ਇਹੀ ਹੈ, ਮੇਰਾ ਨਾਮ ਗੌਰੀ ਸ਼ੰਕਰ ਹੈ। ਉਹ ਜਿਹੜਾ ਤੁਹਾਨੂੰ ਦੱਸ ਕੇ ਲਾਇਆ, ਉਹ ਮਤਲਬ ਕਿ ਉਹ ਮੇਰੀ ਘਰ ਵਾਲੀ ਹੈਗੇ ਤੇ ਨਿਆਣੇ ਵੀ ਹੈ, ਦੋ ਕੁੜੀਆਂ ਤੇ ਇੱਕ ਮੁੰਡੇ। मैं 27 साल से पंजाब में रहता, इस मोहल्ले में 18 साल हो गए मेरे को मकान लेते हुए, ठीक ना। पहले मैं सिलाई करता था, बाद में मैंने फैक्ट्री डाली, 50 कारीगर बिठाए, ठीक ना। कारीगर इधर उधर ਭੱਜ ਗਏ ਸਾਰੇ, ਪੈਸੇ ਪੂਸੇ ਲੈ ਕਰਕੇ। ਸਾਡੇ ਸਿਰ ਤੇ ਹੋ ਗਿਆ ਕਰਜ਼ਾ। ਮੈਂ ਹੋ ਗਿਆ ਬੰਦਾ ਬਿਮਾਰ, ਏਡਸ ਦਾ ਪੇਸ਼ੈਂਟ ਹੂੰ, ਹਾਰਟ ਦਾ ਪੇਸ਼ੈਂਟ ਹੂੰ, ਨਾਲੇ ਲੱਤ ਪੈਰ ਸਾਰਾ ਮੇਰਾ ਟੁੱਟਾ ਹੋਇਆ, ਠੀਕ ਨਾ। ਜਦੋਂ 6 ਮਹੀਨਾ ਬੈੱਡ ਰੈਸਟ ਜਾ ਕਰਕੇ ਆਪਾਂ ਉੱਥੋਂ ਪਿੰਡ ਕੀਤੇ ਨਾ, ਇਹ ਜਨਾਨੀ ਇੱਕ ਵਾਰ ਮੁੜ ਕੇ ਨਾ ਮੈਨੂੰ ਇੱਕ ਗਲਾਸ ਪਾਣੀ ਦੀ ਤੇ ਗੱਲ ਛੱਡੋ, ਇਹ ਮੈਨੂੰ ਇੱਕ ਵਾਰ ਫੋਨ ਵੀ ਨਹੀਂ ਕੀਤੀਆਂ ਮੁੜ ਕੇ। ਇਹਨਾਂ ਨੂੰ ਸਿਰਫ ਪ੍ਰਾਪਰਟੀ ਚਾਹੀਦਾ, ਮੈਂ ਨਹੀਂ ਚਾਹੀਦਾ। तो मैं लास्ट में मैं तो मेरा एकदम दिमाग वो हो गया, तो मैं क्या कि चल ऐसा कर, मैंने कहा कि मैं मकान अब बेच देना। तो फिर क्या कि ਅੱਧਾ ਕਿੱਦਾਂ बेच दूंगा, हम कल बेच देंगे, ਸਾਡੇ ਨਾਂ ਤੇ प्रॉपर्टी है, ਸਾਡੇ ਸਿਰ ਤੇ कर्जा हो गया, मैं मरना नहीं, मैं जीना चाहता हूँ। फिर जी मकान ਮੇਰੇ ਨਾਂ ਤੇ 90 ਗਜ਼ ਦਾ ਪਲਾਟ है, मैं अपना मकान निक्की आंटी के नाम मैंने अपना बेच दिया, ठीक है ना।
ਜਿਹੜਾ ਇੱਧਰਲਾ ਮਕਾਨ ਸੀਗਾ ਉਹ ਤੁਹਾਡੇ ਨਾਮ ਤੇ ਹੈ ਜੀ? ਅੱਛਾ ਜੀ।
सारे हाँ जी, हाँ जी, मकान मैंने बेच दिया, रजिस्ट्री उसके नाम होगी।
ਅੱਛਾ, ਤੁਹਾਡੇ ਵੱਲੋਂ ਵੇਚ ਦਿੱਤਾ ਗਿਆ ਮਕਾਨ ਇਹ। ਅੱਛਾ, ਤੇ ਖਾਲੀ ਕਰਨ ਦਾ ਟਾਈਮ ਕਦੋਂ ਤੱਕ ਹੈ?
हाँ जी, 24 ਤਾਰੀਖ ਦਾ ਟਾਈਮ ਥਾ।
ਹਾਂਜੀ।
ਇਹ ਕੁੜੀ ਤੇ ਮੁੰਡੇ ਔਰ ਮੇਰੀ ਜਨਾਨੀ ਕਹਿੰਦੀ ਸੀਗੀ ਕਦੋਂ ਵੀ ਨਹੀਂ ਆਪਾਂ ਖਾਲੀ ਕਰਾਂਗੇ, ਚਾਹੇ ਤੂੰ ਜਿੰਨਾ ਮਰਜ਼ੀ ਜ਼ੋਰ ਲਾ ਲਓ। ਥਾਣੇ 'ਚ ਵੀ ਬੈਠ ਕੇ ਗੱਲ ਹੋਇਆ ਸੀ। तो मतलब क्या कि ਚੱਲ ਪਿੰਡੋਂ ਵਾਲੀ ਪ੍ਰੋਪਰਟੀ ਦਿਓ ਮੈਨੂੰ। तो ਮੇਰੀ ਮਾਂ ਵੀ ਜਿੰਦੀ ਹੈ, ਪਾਪਾ ਪੂਰੇ ਹੋ ਗਏ। ਮੇਰੀ ਮਾਂ ਕਹਿੰਦੀ ਸੀਗੀ ਚੱਲ ਮੈਂ ਵੀ ਅਭੀ ਜਿੰਦਾ ਤੇ ਮੇਰਾ ਮੁੰਡਾ ਵੀ ਜਿੰਦਾ, ਚੱਲ मतलब कि गौरी शंकर के ਨਾਂ 'ਚ आधी प्रॉपर्टी करेंगे। इसने कहा कि नहीं, जो भी करूँगा कोर्ट 'ਚ करूँगा, फलाना ठिकाना, मैं मकान नहीं खाली करना ਜਦੋਂ ਤੱਕ ਇਹੋ ਲਿਖ ਕੇ ਨਹੀਂ ਦੇਊਂਗਾ ਸਾਡੀ ਪ੍ਰੋਪਰਟੀ। तो ਮੇਰੀ ਮਾਂ ਨੇ ਕਹੀ ਕਿ ਨਹੀਂ, ਐਦਾ ਨਹੀਂ ਹੁੰਦਾ ਵਹਾਂ।
ਅੱਛਾ, ਤੇ ਅੱਜ ਕੁੜੀ ਵੱਲੋਂ ਜਿਹੜੇ ਬਲੇਮ ਲਗਾਏ ਗਏ ਆ ਕਿ ਮੇਰੇ ਨਾਲ ਘਰੇ ਵੜ ਕੇ ਮਾਰ ਕੁਟਾਈ ਕੀਤੀ ਗਈ।
ਜੀ, ਮਾਰ ਕੁਟਾਈ ਮੈਂਨੇ ਕੀਤੀ ਆ, ਹੋਰ ਕੋਈ ਨਹੀਂ ਕੀਤਾ ਵਾ ਦੂਜਾ ਬੰਦਾ। ਮੈਂ ਤਾਂ ਮੰਡੀ ਤੋਂ ਲੇਬਰ ਫੜ ਕੇ ਲਿਆ ਤੇ ਦੋ ਚਾਰ ਜਨਾਨੀ ਵੀ ਬੁਲਾ ਕੇ ਲਾਇਆ ਤੇ और बंदे बुला के लाए, ਗੱਡੀ ਗੁੱਡੀ ਲਾ करके भाई इनके नाम मैंने प्रॉपर्टी करी थी, मैंने मकान खाली करा करके देना था, ठीक है। तो ਜਦੋਂ मैं अंदर ਵੜ ਕੇ ਕਿਹਾ कि चल देख, बात ऐसा है कि प्रॉपर्टी तो बेच दी, बाद में जो बैठ करके चल ਪਿੰਡ चल, नहीं तो यहीं बैठ करके अपना हल करेंगे। लेकिन वो ਕੁੜੀ ਮੰਨਣ ਨੂੰ ਤਿਆਰ ਨਹੀਂ ਹੋਈ, तो ਮੈਨੂੰ ਹੱਥ ਛੱਡਣ ਲੱਗੀ तो ਮੇਰੇ ਬਾਲ ਫੜ ਲਿਆ, ਮੈਂ ਵੀ ਉਹਨੂੰ ਫੜ ਲਿਆ, ਉਹ ਵੀ ਥੱਪੜ ਲਾਤੇ, ਮੈਂ ਵੀ ਥੱਪੜ ਲਾਤੇ ਉਹਨੂੰ। ਇਹੀ ਬਸ ਮੇਰੇ ਬਾਪ ਬੇਟੀ ਦਾ ਲੜਾਈ ਹੈ, ਹੋਰ ਕੋਈ ਬੰਦੇ ਬਾਕੀ ਉਹਨੂੰ ਇੱਕ ਹੱਕ ਨਹੀਂ ਮਾਰਿਆ, ਨਾ ਇੱਕ ਹੱਥ ਛੱਡਿਆ, ਨਹੀਂ ਕੁਛ ਇੱਕ ਗਲਾ ਕੱਢਿਆ, ਬਾਕੀ ਕੋਈ ਗੱਲ ਨਹੀਂ ਜੀ।
ਕਲੋਨੀ ਦੇ ਵਿੱਚ ਜਿੱਥੇ ਇੱਕ ਪਰਿਵਾਰ ਦੇ ਨਾਲ ਕੁੱਟਮਾਰ ਕੀਤੀ ਜਾਂਦੀ ਹੈ, ਕੀ ਮਾਮਲਾ ਕੀ ਹੈਗਾ?
ਜਿਵੇਂ ਇੱਕ ਆਪਣੇ ਕੋਲ ਕੰਪਲੇਂਟ ਆਈ ਆ ਅਨੀਤਾ ਦੇਵੀ ਵੱਲੋਂ ਕਿ ਉਹਦੇ ਫਾਦਰ ਨੇ ਉਹਨਾਂ ਨਾਲ ਕੁੱਟਮਾਰ ਕੀਤੀ ਤੇ ਸਮਾਨ ਲੈ ਗਿਆ ਚੱਕ ਕੇ।
ਜੀ।
ਸਮਾਨ ਚੱਕ ਕੇ ਲੈ ਗਿਆ ਉਹ। ਤੇ ਉਹ ਹੁਣੇ ਆਈ, ਜਸਟ ਆਈ ਆਪਣੇ ਕੋਲ, 10 ਮਿੰਟ ਪਹਿਲਾਂ ਕੰਪਲੇਂਟ ਆਈ ਹੈ। ਤੇ ਇਹਨਾਂ ਦਾ ਪਹਿਲਾਂ ਪਹਿਲਾਂ ਵੀ 15-20 ਦਿਨ ਪਹਿਲਾਂ ਵੀ ਇਹਨਾਂ ਦਾ ਡਿਸਪਿਊਟ ਆਇਆ ਸੀ। ਉਹਦੇ ਸੰਬੰਧੀ ਇਹਨਾਂ ਦਾ ਕੰਪਰੋਮਾਈਜ਼ ਹੋ ਗਿਆ ਸੀ ਦੋਨਾਂ ਧਿਰਾਂ ਦਾ। ਪ੍ਰਾਪਰਟੀ ਡਿਸਪਿਊਟ ਹੈ ਤੇ ਫਾਦਰ ਜਿਹੜਾ ਵਾ ਉਹਨੇ ਪ੍ਰਾਪਰਟੀ ਸੇਲ ਕੀਤੀ ਹੋਈ ਹੈ ਤੇ ਇਹ ਕਹਿੰਦੇ ਸਾਨੂੰ ਜ਼ਿਆਦਾ ਪੈਸੇ ਉਹਨਾਂ ਤੋਂ ਲੈਂਦੇ ਸੀਗੇ। ਤੇ 24 ਤਰੀਕ ਦਾ ਇਹਨਾਂ ਦਾ ਟਾਈਮ ਰੱਖਿਆ ਹੋਇਆ ਸੀ। ਦੋਨਾਂ ਧਿਰਾਂ ਨੂੰ ਸਮਝਾਇਆ ਸੀਗਾ ਵੀ ਆਪਦਾ ਆਪਦਾ ਜੇ ਤਾਂ ਮਾਨਯੋਗ ਅਦਾਲਤ 'ਚ ਚਾਰਾਜੋਈ ਕਰ ਲੈਣ ਤੇ ਜਾਂ ਫਿਰ ਵੀ ਕਾਨੂੰਨ ਹੱਥ ਨਹੀਂ ਲੈਣਗੇ, ਜੇ ਉਹਦੀ ਪ੍ਰਾਪਰਟੀ ਉਹਨੇ ਸੇਲ ਕੀਤੀ ਆ ਤਾਂ ਉਹ ਉਹਦੇ 'ਤੇ ਐਕਸ਼ਨ ਕਰੂਗਾ।
ਜੀ।
ਇਹ ਕੱਲ੍ਹ ਤੱਕ ਦਾ ਇਹਨਾਂ ਟਾਈਮ ਸੀ, ਦੋਨੇ ਧਿਰਾਂ ਆਈਆਂ ਨਹੀਂ ਆਪਣੇ ਕੋਲ। ਅੱਜ ਉਸੇ ਕਲੇਸ਼ ਦੇ ਵਿੱਚ ਇਹਨਾਂ ਦਾ ਝਗੜਾ ਹੋਇਆ, ਲਿਖਾਇਆ ਵੀ ਮੇਰੇ ਫਾਦਰ ਨੇ ਮੇਰੇ ਨਾਲ ਕੁੱਟਮਾਰ ਕੀਤੀ ਹੈ। ਉਹਦੇ ਲੈ ਕੇ ਆਪਾਂ MLR ਵਗੈਰਾ ਜਿਹੜੀ ਬਣਦੀ ਕਰ ਪੜਤਾਲ ਕਰਕੇ ਲੋੜੀਂਦੀ ਕਾਰਵਾਈ ਕਰ ਰਹੇ ਹਾਂ।
ਸਰ, ਕੋਈ ਸਮਾਨ ਵੀ ਪ੍ਰਾਪਰਟੀ ਦੇ ਅੰਦਰ ਜਿਹੜਾ ਸੀਗਾ ਉਹ ਕਢਾਇਆ ਗਿਆ ਤੇ ਉਹ ਜਿਹੜੀ ਪ੍ਰਾਪਰਟੀ ਹੈ ਉਹ ਪ੍ਰਾਪਰਟੀ ਕਿਹਦੇ ਨਾਂ ਤੇ ਹੈ?
ਉਹ ਪ੍ਰਾਪਰਟੀ ਜਿਹੜੀ ਹੈ ਉਹ ਗੌਰੀ ਸ਼ੰਕਰ ਦੇ ਨਾਂ 'ਤੇ ਆ, ਜਿਹੜਾ ਇਹਨਾਂ ਦਾ ਫਾਦਰ ਹੈ।
ਜੀ।
ਠੀਕ ਹੈ ਜੀ। ਇਹਨਾਂ ਦਾ ਆਪਣਾ ਘਰੇਲੂ ਡਿਸਪਿਊਟ ਚੱਲਦਾ ਹੈ। ਉਹ ਆਪਦਾ ਸਮਾਨ ਲੈ ਕੇ ਜਾ ਰਿਹਾ ਤੇ ਕੁੜੀ ਕਹਿੰਦੀ ਸੀ ਆਪਾਂ ਇੱਥੋਂ ਜਾਣਾ ਨਹੀਂ। ਉਹ ਕਹਿ ਰਿਹਾ ਵੀ ਇਹਨਾਂ ਨੂੰ ਮੈਂ ਪਿੰਡ ਲੈ ਕੇ ਜਾਣਾ, ਉੱਥੇ ਰਹਿਣਾ ਚਾਹੁੰਦੇ ਆਪਾਂ। ਇਹ ਕਹਿੰਦੇ ਅਸੀਂ ਉੱਥੇ ਰਹਿਣਾ ਨਹੀਂ ਚਾਹੁੰਦੇ।
ਜੀ। ਬਿਲਕੁਲ, ਜਿਹੜੀ ਅੱਜ ਕੁੜੀ ਨਾਲ ਕੁੱਟਮਾਰ ਕੀਤੀ ਗਈ ਹੈ ਉਹਦੇ ਵਾਸਤੇ ਕੀ ਕਾਰਵਾਈ ਕੀਤੀ ਜਾਊ?
ਉਹਦੇ ਸੰਬੰਧੀ ਆਪਾਂ ਇਹਨਾਂ ਕੋਲ MLR ਵਗੈਰਾ ਮੰਗਾ ਕੇ ਜੋ ਉਹਨਾਂ ਕੋਲ ਕੁੱਟਮਾਰ ਹੋਈ ਉਹ ਬਣਦੀ ਲੋੜੀਂਦੀ ਬਿਲਕੁਲ ਇਨਸਾਫ ਦਿੱਤਾ ਜਾਊਗਾ।
ਠੀਕ।